ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ sarbjit singh riar ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਹੜ੍ਹਾਂ ਬਾਰੇ, ਜੋ ਕਿ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਜਿਨ੍ਹਾਂ ਨੇ ਤਬਾਹੀ ਮਚਾਈ ਹੋਈ ਹੈ, ਜਿਨ੍ਹਾਂ ਦੇ ਕਰਕੇ ਪੰਜਾਬ ਦਾ ਤਕਰੀਬਨ 1900 ਪਿੰਡ ਜਿਹੜਾ ਏ ਉਹ ਪਾਣੀ ਦੀ ਮਾਰ ਹੇਠ ਆ ਗਿਆ। ਇਹਨਾਂ ਹੜ੍ਹਾਂ ਦੀ ਵਜ੍ਹਾ ਦੇ ਨਾਲ ਅਮੀਰ, ਗਰੀਬ, ਕੋਈ ਪਸ਼ੂ, ਪੰਛੀ, ਇਨਸਾਨ, ਹਰ ਕੋਈ ਪ੍ਰਭਾਵਿਤ ਹੋਇਆ ਇਹਨਾਂ ਹੜ੍ਹਾਂ ਦੇ ਕਰਕੇ। ਹੜ੍ਹ ਦੇ ਪਾਣੀ ਨੇ ਸਾਡੀ ਲੱਖਾਂ ਏਕੜ ਖੜ੍ਹੀ ਫਸਲ ਜਿਹੜੀ ਹੈ ਉਹ ਬਰਬਾਦ ਕਰ ਦਿੱਤੀ। ਘਰ ਵਿੱਚ ਰੱਖੇ ਹੋਏ ਸਾਲ ਦੇ ਦਾਣੇ ਉਹ ਰੋੜ੍ਹ ਕੇ ਲੈ ਗਿਆ, ਖਰਾਬ ਹੋ ਗਏ। ਖਾਣਾ ਬਣਾਉਣ ਵਾਲੇ ਬਰਤਨ ਤੱਕ ਉਹ ਵੀ ਰੁੜ ਗਏ। ਪਸ਼ੂਆਂ ਲਈ ਰੱਖੇ ਹੋਇਆ ਚਾਰਾ ਖਰਾਬ ਹੋ ਗਿਆ। ਸਾਡੇ ਪਸ਼ੂ ਜਿਹੜੇ ਨੇ, ਜਿਹੜੇ ਤੇ ਕਿੱਲੇ ਦੇ ਉੱਤੇ ਸੀਗੇ ਵਿਚਾਰੇ, ਉਹ ਉਸ ਤਰ੍ਹਾਂ ਮਾਰੇ ਗਏ। ਜਿਨ੍ਹਾਂ ਦੇ ਸੰਗਲ ਗਲੋਂ ਲਾਹ ਦਿੱਤੇ, ਉਹ ਪਾਰ ਚਲੇ ਗਏ। ਸਖਤ ਮਿਹਨਤ ਕਰਕੇ ਕਰੋੜਾਂ ਰੁਪਈਆ ਲਾ ਕੇ ਕੋਠੀਆਂ ਖੜ੍ਹੀਆਂ ਕੀਤੀਆਂ, ਉਹਨਾਂ ਕੋਠੀਆਂ ਦੇ ਵਿੱਚ ਸਾਨੂੰ ਵਸਣਾ ਵੀ ਨਸੀਬ ਨਹੀਂ ਹੋਇਆ। ਕੋਠੀਆਂ ਰੁੜ ਗਈਆਂ, ਲੋਕਾਂ ਦੇ ਖੜ੍ਹੇ ਟਰੈਕਟਰ ਜਿਹੜੇ ਸੀਗੇ ਉਹ ਰੁੜ ਗਏ। ਮਤਲਬ ਇਹ ਕਿ ਇਹਨਾਂ ਹੜ੍ਹਾਂ ਨੇ ਪੰਜਾਬ ਦੇ ਵਿੱਚ ਇੰਨੀ ਤਬਾਹੀ ਲਿਆਂਦੀ ਕਿ ਆਉਣ ਵਾਲੇ 10 ਸਾਲ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਨਹੀਂ ਉੱਠ ਸਕਦਾ। ਕਿਸਾਨ ਤੇ ਠੀਕ ਹੈ, ਕੋਈ ਵੀ, ਚਾਹੇ ਉਹ ਮਜ਼ਦੂਰ ਵਰਗ ਹੈ, ਕਿਸਾਨ ਵਰਗ ਹੈ, ਕੋਈ ਵੀ ਹੈ, ਉਹ ਨਹੀਂ ਉੱਠ ਸਕਦਾ। ਕੁਛ ਇਲਾਕੇ ਪੰਜਾਬ ਦੇ, ਜਿਸ ਤਰ੍ਹਾਂ ਕਿ ਆਹ ਡਿਸਟ੍ਰਿਕਟ ਗੁਰਦਾਸਪੁਰ ਥੋੜ੍ਹਾ ਜਿਹਾ ਬਚਿਆ, ਪਰ ਇਹਨਾਂ ਦਾ ਵੀ ਡੇਰੇ ਵਾਲੀ ਸਾਈਡ ਸਾਰੀ, ਕਲਾਨੌਰ ਸਾਈਡ ਸਾਰੀ ਜਿਹੜੀ ਹੈ ਉਹ ਕਾਹਨੂੰਵਾਨ ਸਭ ਬੇਕਾਰ ਪਾਣੀ ਨਾਲ ਭਰ ਗਿਆ। ਰਹੀ ਗੱਲ ਇਹਦੇ ਵਿੱਚ ਹੋਏ ਨੁਕਸਾਨ ਦੀ, ਤੇ ਨੁਕਸਾਨ ਸਰ ਹੜ੍ਹਾਂ ਨੇ ਇੰਨਾ ਕੁ ਜ਼ਿਆਦਾ ਕਰ ਦਿੱਤਾ ਕਿ ਅਸੀਂ 10 ਸਾਲ ਨਾ ਤੇ ਉੱਠ ਸਕਦੇ ਹਾਂ, ਕਦੋਂ ਪਾਣੀ ਉਤਰੇਗਾ। ਇਸ ਪਾਣੀ ਨੇ ਜਿਹੜੀ ਜ਼ਮੀਨ ਖਰਾਬ ਕੀਤੀ ਹੈ, ਜ਼ਮੀਨ ਦੇ ਉੱਤੇ 5-5 ਫੁੱਟ ਰੇਤਾ ਚੜ੍ਹ ਗਿਆ। ਉਸ ਜ਼ਮੀਨ ਨੂੰ ਸੋਧਣਾ, ਸੋਧ ਕੇ ਫਿਰ ਉਸ ਦੇ ਵਿੱਚ ਬਿਜਾਈ ਕਰਨੀ ਤੇ ਫਸਲ ਪੈਦਾ ਕਰਨੀ ਬਹੁਤ ਔਖੀ ਹੈ। ਦੂਸਰੀ ਗੱਲ, ਹਰ ਇਨਸਾਨ ਦੀ ਆਰਥਿਕ ਹਾਲਤ ਜਿਹੜੀ ਹੈ ਉਹ ਇਹੋ ਜਿਹੀ ਨਹੀਂ ਹੁੰਦੀ ਕਿ ਉਹ ਐਡੀ ਵੱਡੀ ਮਾਰ ਝੱਲ ਕੇ ਦੁਬਾਰਾ ਫੇਰ ਉੱਠ ਸਕੇ। ਕੁਛ ਅਜਿਹੇ ਇਨਸਾਨ ਹੈ ਨੇ ਜਿਹੜੇ ਕਿ ਇਹ ਮਾਰ ਝੱਲ ਸਕਦੇ ਨੇ, ਚਲੋ ਉਹ ਤੇ ਥੋੜ੍ਹਾ ਬਹੁਤ ਆਪਣਾ ਕਰ ਲੈਣਗੇ, ਪਰ ਜੋ ਆਦਮੀ ਮਜ਼ਦੂਰ ਗਰੀਬ ਆਦਮੀ ਸਵੇਰੇ ਕੰਮ 'ਤੇ ਗਿਆ, ਸ਼ਾਮ ਨੂੰ ਜਿਹੜੇ ਪੈਸੇ ਲੈ ਕੇ ਆਇਆ ਉਹਦੇ ਵਿੱਚ ਹੀ ਉਹਨੇ ਰੋਟੀ ਖਾਣੀ, ਆਪਣਾ ਗੁਜ਼ਾਰਾ ਕਰਨਾ, ਉਹ ਕੀ ਕਰੇਗਾ?
ਦੇਖੋ, ਇਹੋ ਜਿਹੇ ਬਹੁਤ ਘਰ ਨੇ, ਬਹੁਤ ਮਤਲਬ ਇਨਸਾਨ ਨੇ ਜਿਨ੍ਹਾਂ ਨੇ ਪਿਛਲੇ ਕਈ ਸਾਲਾਂ ਤੋਂ ਕਈ ਦੀਵਾਲੀਆਂ, ਕਈ ਤਿਉਹਾਰਾਂ ਦੇ ਉੱਤੇ ਕਿਸ਼ਤਾਂ ਦੇ ਉੱਤੇ ਵਿਚਾਰਿਆਂ ਨੇ ਸਮਾਨ ਚੁੱਕਿਆ। ਕਿਸੇ ਨੇ ਟੀਵੀ ਲੈ ਕੇ ਆਂਦਾ, ਕਿਸੇ ਨੇ ਫਰਿੱਜ ਲਈ, ਕਿਸੇ ਨੇ ਕੂਲਰ ਲਿਆ, ਮਤਲਬ ਆਪਣੀ ਲੋੜ ਦੇ ਅਨੁਸਾਰ ਕਿਸ਼ਤਾਂ ਦੇ ਉੱਤੇ ਉਹਨਾਂ ਨੇ ਸਮਾਨ ਚੁੱਕਿਆ। ਸਾਲ ਭਰ ਮਿਹਨਤ ਕੀਤੀ, ਉਹਦੀਆਂ ਕਿਸ਼ਤਾਂ ਲਾਹੀਆਂ, ਉਹ ਸਭ ਵੀ ਰੁੜ੍ਹ ਗਿਆ। ਚਲੋ, ਜੇ ਉਹ ਰੁੜ੍ਹ ਗਿਆ ਤਾਂ ਕੋਈ ਗੱਲ ਨਹੀਂ, ਬੰਦਾ ਬਣਾ ਲੈਂਦਾ। ਪਰ ਉਸ ਦੇ ਨਾਲ ਨਾਲ ਕਈ ਘਰਾਂ ਦੇ ਵਿੱਚ ਇਹੋ ਜਿਹੀ ਮਾਰ ਪਈ ਕਿ ਸਿਰ ਦੀਆਂ ਛੱਤਾਂ ਜਿਹੜੀਆਂ ਸੀਗੀਆਂ, ਉਹ ਵੀ ਜਾ ਪਈਆਂ। ਹੁਣ ਬੰਦਾ ਆਪਣਾ ਸਮਾਨ ਇਕੱਠਾ ਕਰੇਗਾ, ਆਪਣੇ ਬੱਚੇ ਪਾਲੇਗਾ, ਆਪਣੀ ਛੱਤ ਕਰੇਗਾ, ਕੀ ਕਰੇਗਾ ਉਹ ਇਨਸਾਨ, ਕੁਛ ਸਮਝ ਨਹੀਂ ਲੱਗ ਰਹੀ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਨੇ ਆਪਣੇ ਜਿੰਦਾ ਹੋਣ ਦਾ ਸਬੂਤ ਦਿੱਤਾ। ਪੰਜਾਬ ਨੇ ਕਿਸੇ ਸਰਕਾਰ ਦੇ ਮੂੰਹ ਵੱਲ ਨਹੀਂ ਦੇਖਿਆ, ਕਿਸੇ ਆਪਣੇ ਮੁੱਖ ਮੰਤਰੀ ਵੱਲ ਨਹੀਂ ਦੇਖਿਆ, ਕਿਸੇ ਸੈਂਟਰ ਸਰਕਾਰ ਦੇ PM ਦੇ ਮੂੰਹ ਵੱਲ ਨਹੀਂ ਦੇਖਿਆ ਕਿ ਕੋਈ ਆਏਗਾ ਤੇ ਸਾਨੂੰ ਕੁਛ ਮਦਦ ਦੇਵੇਗਾ, ਕੁਛ ਕਰੇਗਾ ਤੇ ਫੇਰ ਅਸੀਂ ਕਰਾਂਗੇ। ਪੰਜਾਬ ਦੇ ਜਾਇਆਂ ਨੇ ਇਹ ਸਾਬਤ ਕਰ ਦਿੱਤਾ ਕਿ ਪੰਜਾਬ ਆਪਣੇ ਆਪ ਨੂੰ ਬਚਾਉਣ ਜੋਗਾ ਹੈ। ਸਾਡੇ ਪੰਜਾਬ ਦੇ ਆਰਟਿਸਟ, ਵੱਡੇ ਗਾਇਕ, ਵੱਡੇ ਸਟਾਰ ਜਾਂ ਬਾਲੀਵੁੱਡ ਦੇ ਵਿੱਚ ਜਿਹੜੇ ਸਾਡੇ ਪੰਜਾਬੀ ਆਰਟਿਸਟ ਨੇ, ਸਾਡੇ ਵਿਦੇਸ਼ਾਂ ਦੇ ਵਿੱਚ ਰਹਿੰਦੇ NRI ਵੀਰ, ਸਾਡੇ ਵੱਡੇ ਕਾਰੋਬਾਰੀ, ਖਾਸ ਕਰ ਜਿਹੜੇ ਪੰਜਾਬੀ ਸਨ, ਉਹਨਾਂ ਨੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਪੰਜਾਬ ਸਿਉਂ ਦੇ ਸਿਰ ਤੋਂ ਜਿਹੜੀ ਪੱਗ ਲਾਹੁਣ ਦੀ ਸਰਕਾਰਾਂ ਨੇ ਕੋਸ਼ਿਸ਼ ਕੀਤੀ, ਉਹ ਪੱਗ ਉਹਨਾਂ ਨੇ ਵਾਪਸ ਉਹਦੇ ਸਿਰ ਦੇ ਉੱਤੇ ਰੱਖੀ। ਕੱਲੀ ਪੱਗ ਰੱਖੀ ਨਹੀਂ, ਪੱਗ ਅੱਗੇ ਨਾਲੋਂ ਵੱਧ ਸਵਾਰ ਕੇ, ਸੋਹਣੀ ਤਰ੍ਹਾਂ ਬੰਨ੍ਹ ਕੇ ਪੰਜਾਬ ਸਿਉਂ ਨੂੰ ਖੜ੍ਹਾ ਕਰਨ ਦੇ ਵਿੱਚ ਪੂਰਾ ਯੋਗਦਾਨ ਪਾ ਰਹੇ ਨੇ। ਦੁਨੀਆ ਨੇ ਜਦੋਂ ਦਰਿਆਵਾਂ ਨੂੰ ਬੰਨ੍ਹ ਮਾਰਦਿਆਂ ਦੀਆਂ ਪੰਜਾਬੀ ਦੀਆਂ ਵੀਡੀਓਜ਼ ਦੇਖੀਆਂ ਤੇ ਆਪ ਮੁਹਾਰੇ ਉਂਗਲਾਂ ਉਹਨਾਂ ਦੇ ਮੂੰਹ ਦੇ ਵਿੱਚ ਪੈ ਗਈਆਂ। ਲੋਕਾਂ ਨੂੰ ਪਤਾ ਲੱਗ ਗਿਆ, ਦੁਨੀਆ ਨੂੰ ਪਤਾ ਲੱਗ ਗਿਆ ਕਿ ਇਹ ਕੌਮ ਗੋਲੀ ਤੋਂ ਡਰਨ ਵਾਲੀ ਨਹੀਂ, ਸਗੋਂ ਜਿੱਧਰੋਂ ਗੋਲੀ ਆਉਂਦੀ ਹੈ, ਉੱਧਰ ਨੂੰ ਭੱਜਣ ਵਾਲੀ ਕੌਮ ਹੈ। ਗੋਲੀ ਵਾਲੇ ਦੇਖਦੇ ਆ ਜਾ ਕੇ ਕਿ ਕਿਹੜਾ ਉਹ ਬੈਠਾ, ਕਿਹੜਾ।
ਦੁਨੀਆ ਨੇ ਰਾਸ਼ਨ ਪਾਣੀ ਦੇ ਲੰਗਰ ਤਾਂ ਲੱਗਦੇ ਦੇਖੇ, ਪਰ ਅੱਜ ਦੁਨੀਆ ਨੇ ਟਰੈਕਟਰਾਂ ਦੇ ਲੰਗਰ ਲੱਗੇ ਵੀ ਦੇਖੇ। ਦੁਨੀਆ ਨੇ ਮਾਲ ਡੰਗਰ ਜਿਹੜਾ ਲੋਕਾਂ ਦਾ ਰੁੜ੍ਹ ਗਿਆ ਸੀਗਾ, ਉਹਦੇ ਲੰਗਰ ਲੱਗੇ ਵੀ ਦੇਖੇ। ਹਰ ਆਰਟਿਸਟ ਨੇ ਆਪਣੇ ਵਿੱਤੀ ਪਹੁੰਚ ਦੇ ਮੁਤਾਬਿਕ ਹਰ ਸਹਾਇਤਾ ਦੇਣ ਦਾ ਵਾਅਦਾ ਕੀਤਾ ਔਰ ਦੇਣੀ ਸ਼ੁਰੂ ਕਰ ਦਿੱਤੀ। ਇਕੱਲਾ ਵਾਅਦਾ ਨਹੀਂ ਕੀਤਾ, ਦੇਣੀ ਸ਼ੁਰੂ ਵੀ ਕੀਤੀ ਉਹਨਾਂ ਨੇ। ਪੰਜਾਬ ਵਾਸੀਆਂ ਨੇ ਗੌਰਮੈਂਟ ਦੇ ਮੂੰਹ ਵੱਲ ਨਹੀਂ ਦੇਖਿਆ ਕਿ ਕੋਈ ਹੈਲੀਕਾਪਟਰ ਆਏਗਾ, ਸਾਨੂੰ ਰਾਸ਼ਨ ਸੁੱਟ ਕੇ ਦੇ ਕੇ ਜਾਏਗਾ। ਗਲ ਗਲ ਦੇ ਵਿੱਚੋਂ ਵੀਡੀਓਜ਼ ਦੇਖੀਆਂ ਨੇ ਮੁੰਡੇ, ਗਲ ਗਲ ਪਾਣੀ ਹੁੰਦਾ ਤੇ ਦੂਸਰੇ ਨੂੰ ਸਮਾਨ ਦੇਣ ਜਾਣਗੇ ਜ਼ਰੂਰ। ਫਸੇ ਹੋਏ ਲੋਕਾਂ ਨੂੰ ਪਾਣੀ, ਰੋਟੀ, ਕੱਪੜੇ, ਹਰ ਚੀਜ਼ ਉਹਨਾਂ ਨੇ ਉਹਨਾਂ ਤੱਕ ਪਹੁੰਚਾਈ। ਜਿਸ ਪੰਜਾਬ ਨੂੰ ਦੁਨੀਆ ਉੱਡਦਾ ਪੰਜਾਬ ਕਹਿੰਦੀ ਸੀਗੀ, ਉਸ ਪੰਜਾਬ ਨੇ ਦੁਨੀਆ ਨੂੰ ਦਿਖਾ ਦਿੱਤਾ ਕਿ ਉੱਡਦਾ ਪੰਜਾਬ ਨਹੀਂ ਹੈ, ਇਹ ਜਿਉਂਦਾ ਜਾਗਦਾ ਪੰਜਾਬ ਹੈ। ਇਹ ਜ਼ਮੀਰਾਂ ਵਾਲੇ ਲੋਕਾਂ ਦਾ ਪੰਜਾਬ ਹੈ, ਜਿਹੜੇ ਕਿਸੇ ਦੇ ਅੱਗੇ, ਖਾਸ ਕਰ ਸਰਕਾਰਾਂ ਦੇ ਅੱਗੇ ਹੱਥ ਅੱਡ ਕੇ ਰਾਜੀ ਨਹੀਂ। ਜਿਹੜਾ ਸਬੂਤ ਪੰਜਾਬੀਆਂ ਨੇ ਕੱਲ੍ਹ ਪਰਸੋਂ ਦਿੱਤਾ, ਦੇਸ਼ ਦਾ ਗ੍ਰਹਿ ਮੰਤਰੀ ਆਇਆ, ਪੰਜਾਬੀਆਂ ਨੇ ਉਹਨੂੰ ਵੀ ਆਪਣੇ ਜਿੰਦਾ ਹੋਣ ਦਾ ਸਬੂਤ ਦਿੱਤਾ। ਕੋਈ ਵੀ ਪੰਜਾਬੀ ਉਹਦੇ ਕੋਲ ਨਹੀਂ ਗਿਆ। ਉਹਨੂੰ ਇਹ ਸੀਗਾ ਕਿ ਲੋਕ ਮੇਰੇ ਕੋਲ ਆਉਣਗੇ, ਮੈਨੂੰ ਦੁੱਖੜਾ ਸੁਣਾਉਣਗੇ, ਹੱਥ ਜੋੜਨਗੇ, ਸਰ ਅਸੀਂ ਮਾਰੇ ਗਏ, ਅਸੀਂ ਡੁੱਬ ਗਏ, ਅਸੀਂ ਲੁੱਟ ਗਏ। ਪਰ ਉਹ ਵੇਖ ਕੇ ਹੈਰਾਨ ਰਹਿ ਗਿਆ ਜਦੋਂ ਉਹਦੇ ਕੋਲ ਇੱਕ ਵੀ ਬੰਦਾ ਨਹੀਂ ਗਿਆ। ਲਾਸਟ ਉਹਨੂੰ ਆਪਣੇ ਮੂੰਹੋਂ ਕਹਿਣਾ ਪਿਆ ਕਿ ਜਾਓ ਯਾਰ, ਪੰਜ ਛੇ ਬੰਦੇ ਫੜ ਕੇ ਲਿਆਓ। ਫੜ ਕੇ ਲਿਆਓ ਦਾ ਕੀ ਮਤਲਬ ਹੋਇਆ ਯਾਰ? ਇਹਦਾ ਮਤਲਬ ਉਹ ਅਹਿਸਾਨ ਕਰਨ ਆ ਰਹੇ ਨੇ ਸਾਡੇ ਤੇ। ਅੱਜ ਤੋਂ 15 ਦਿਨ, 20 ਦਿਨ ਪਹਿਲਾਂ ਦੀ ਆਫਤ ਸ਼ੁਰੂ ਹੋਈ ਹੈ ਔਰ ਕੱਲ੍ਹ ਤੋਂ ਆਉਣੇ ਸ਼ੁਰੂ ਹੋਏ ਨੇ। ਕੱਲ੍ਹ ਗ੍ਰਹਿ ਮੰਤਰੀ ਹੋ ਕੇ ਗਿਆ ਔਰ 9 ਤਰੀਕ ਨੂੰ ਪੀਐਮ ਸਾਹਿਬ ਵੀ ਆ ਰਹੇ ਨੇ। ਆਉਣਗੇ, ਗੁਰਦਾਸਪੁਰ ਰੈਲੀ ਕਰਨਗੇ, ਕੁਛ ਨਾ ਕੁਛ ਕਹਿ ਦੇਣਗੇ ਜੀ ਮੈਂ ਇੰਨਾ ਦੇ ਦਿੱਤਾ ਤੇ ਮੈਂ ਇੰਨਾ ਦੇ ਦਿੱਤਾ। ਇਸ ਦਿੱਤੇ ਦਾ ਕੀ ਫਾਇਦਾ? ਅਜੇ ਤੱਕ ਸਾਡੇ ਦੇਸ਼ ਦੀ ਸਰਕਾਰ ਦੇ ਮੂੰਹੋਂ ਇੱਕ ਬੋਲ ਨਹੀਂ ਨਿਕਲਿਆ ਕਿ ਪੰਜਾਬ ਡੁੱਬ ਗਿਆ, ਮਾੜਾ ਹੋਇਆ, ਚੰਗਾ ਹੋਇਆ ਜਾਂ ਕੀ ਹੋਇਆ। ਅਸਲ ਦੇ ਵਿੱਚ ਗੱਲ ਤਾਂ ਇਹ ਸੀਗੀ ਕਿ ਸਰਕਾਰਾਂ ਤੁਹਾਡੇ ਤੇ ਪਹਿਲਾਂ ਹੀ ਔਖੀਆਂ ਸੀਗੀਆਂ। ਅਸੀਂ ਕਿਸਾਨੀ ਮੋਰਚਾ ਜਿੱਤਿਆ, ਅਸੀਂ ਇਹਨਾਂ ਦੀ ਲੈਂਡ ਪਲੈਨਿੰਗ ਜਿਹੜੀ ਸੀਗੀ ਉਹ ਪਾਲਿਸੀ ਫੇਲ ਕੀਤੀ। ਇਹਨਾਂ ਦੇ ਯਾਰਾਂ ਦੋਸਤਾਂ ਨੂੰ, ਵੱਡੇ ਕਾਰੋਬਾਰੀਆਂ ਨੂੰ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਦਿੱਤੀਆਂ, ਆਪਣੀਆਂ ਜਾਇਦਾਦਾਂ ਨਹੀਂ ਦਿੱਤੀਆਂ ਤੇ ਇਹਨਾਂ ਨੇ ਸਾਡੇ ਨਾਲ ਇਹ ਕੁਛ ਕੀਤਾ।
ਕੁਛ ਤਾਂ ਕੁਦਰਤ ਦੀ ਮਾਰ, ਪਹਾੜੀ ਏਰੀਏ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ, ਬਾਰਿਸ਼ ਬਹੁਤ ਹੋਈ। ਉਹ ਪਾਣੀ ਨੇ ਕੁਛ ਤਬਾਹੀ ਹਿਮਾਚਲ 'ਚ ਮਚਾਈ, ਕੁਛ ਤਬਾਹੀ ਉਹਨੇ J&K ਦੇ ਵਿੱਚ ਮਚਾਈ, ਉੱਤਰਾਖੰਡ 'ਚ ਮਚਾਈ, ਮਤਲਬ ਪਹਾੜੀ ਏਰੀਏ ਦੇ ਵਿੱਚ ਮਚਾਈ। ਤਬਾਹੀ ਤਾਂ ਹੋਣੀ ਹੈ ਜਦੋਂ ਪਹਾੜ ਪੋਲੇ ਕਰ ਦਿੱਤੇ, ਉੱਤੋਂ ਉਹਨਾਂ ਦੇ ਰੁੱਖ ਵੱਢ ਦਿੱਤੇ, ਤਬਾਹੀ ਤਾਂ ਹੋਏਗੀ। ਕੁਦਰਤ ਦੇ ਨਾਲ ਛੇੜਛਾੜ ਕਰਾਂਗੇ, ਇਹ ਕੁਛ ਤਾਂ ਹੋਏਗਾ। ਪੰਜਾਬ ਵਾਲਿਆਂ ਨੇ ਕੀ ਕੀਤਾ? ਪੰਜਾਬ ਗੌਰਮੈਂਟ ਕਹਿ ਲਓ ਜਾਂ ਕੋਈ ਸੈਂਟਰ ਗੌਰਮੈਂਟ ਕਹਿ ਲਓ, ਇਹਨਾਂ ਨੇ ਜਿਹੜੇ ਆਪਣੇ ਡੈਮ ਸੀਗੇ ਉਹਨਾਂ ਦਾ ਰੱਖ ਰਖਾਅ ਠੀਕ ਨਹੀਂ ਕੀਤਾ। ਉਹਦੇ ਵਿੱਚ ਪਾਣੀ ਪੂਰਾ ਇਕੱਠਾ ਕੀਤਾ, ਭਰ ਕੇ ਡੈਮ ਤੇ ਪਾਣੀ ਨੂੰ ਬੰਬ ਦਾ ਇਸਤੇਮਾਲ ਕੀਤਾ, ਜੋ ਕਿ ਪੰਜਾਬ ਦੇ ਉੱਤੇ ਸੁੱਟਿਆ ਗਿਆ। ਪਰ ਸਰਕਾਰਾਂ ਨੇ ਤਾਂ ਜ਼ੋਰ ਲਾ ਤਾ, ਪਰ ਉਹ ਇਹ ਨਹੀਂ ਸੀ ਜਾਣਦੇ ਕਿ ਪੰਜਾਬ ਵਾਸੀਆਂ ਨੂੰ ਇਹੋ ਜਿਹੀਆਂ ਮੁਸੀਬਤਾਂ ਸਹਿਣ ਦੀ ਆਦਤ ਹੈ। ਇਹ ਕੋਈ ਨਵੀਂ ਮੁਸੀਬਤ ਥੋੜ੍ਹਾ ਸਾਡੇ ਤੇ ਆਈ ਹੈ। ਸਾਨੂੰ 47 ਨੇ ਮਾਰਿਆ, ਸਾਨੂੰ 84 ਨੇ ਮਾਰਿਆ, ਸਾਨੂੰ 88 ਨੇ ਮਾਰਿਆ, ਹੁਣ ਸਾਨੂੰ ਆ ਕੇ 25 ਨੇ ਮਾਰਿਆ। ਇੰਨੇ ਹੱਲਿਆਂ ਦੇ ਵਿੱਚੋਂ ਵੀ ਅਸੀਂ ਵੱਡੇ ਘੱਲੂਘਾਰੇ ਦੇ ਵਿੱਚੋਂ ਉੱਠ ਕੇ ਖੜ੍ਹੇ ਹੋ ਗਏ। ਅਸੀਂ 47ਆਂ, 84ਆਂ ਹੰਢਾ ਕੇ ਖੜ੍ਹੇ ਹੋ ਗਏ ਤੇ ਖੜ੍ਹੇ ਅਸੀਂ ਇਸ 25 ਤੋਂ ਬਾਅਦ ਵੀ ਹੋ ਜਾਣਾ। ਗੌਰਮੈਂਟ ਦੇਖ ਰਹੀ ਹੈ ਕਿ ਪੰਜਾਬ ਵਾਸੀਆਂ ਨੇ ਗੌਰਮੈਂਟ ਨੂੰ ਅਪੀਲ ਨਹੀਂ ਕੀਤੀ, ਬਲਕਿ ਆਪਸ ਦੇ ਵਿੱਚ ਹੀ ਇਹਨਾਂ ਨੇ ਇੰਨਾ ਕੁ ਮਤਲਬ ਸਮਾਨ ਇਕੱਠਾ ਕਰ ਲਿਆ ਕਿ ਸਾਨੂੰ ਲੋੜ ਨਹੀਂ ਹੈ ਕਿਸੇ ਦੀ ਵੀ। ਤੇ ਦੂਸਰੀ ਗੱਲ ਇਹ ਵੀ ਹੈ ਕਿ ਪੰਜਾਬ ਰਾਜਾ ਹੈ। ਇੱਕ ਰਾਜੇ ਦੀ ਮਦਦ ਜਿਹੜੀ ਹੈ, ਇੱਕ ਸਿਰਫ ਰਾਜਾ ਕਰ ਸਕਦਾ, ਕੋਈ ਭਿਖਾਰੀ ਜਾਂ ਕੋਈ ਹੋਰ ਇਨਸਾਨ ਜਿਹੜਾ ਹੈ, ਉਹ ਰਾਜੇ ਦੀ ਮਦਦ ਵੀ ਨਹੀਂ ਕਰ ਸਕਦਾ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਨਹੀਂ ਕਿ ਕੋਈ ਆ ਕੇ ਸਾਨੂੰ ਦਵੇ ਤੇ ਸਾਨੂੰ ਹੱਥ ਅੱਡਣਾ ਪਵੇ। ਪਰ ਫਿਰ ਵੀ ਗਿਲਾ ਸ਼ਿਕਵਾ ਏ ਸਾਨੂੰ ਸਮੇਂ ਦੀਆਂ ਸਰਕਾਰਾਂ ਨਾਲ। ਪਹਿਲਾ ਗਿਲਾ ਸਾਨੂੰ ਪੰਜਾਬ ਗੌਰਮੈਂਟ ਨਾਲ, ਜਿਸ ਨੇ ਆਪਣਾ ਕੰਮ ਠੀਕ ਨਹੀਂ ਕੀਤਾ। ਜਦੋਂ ਦੇ ਹੜ੍ਹ ਆਏ ਨੇ, ਪੰਜਾਬ ਦਾ ਮੰਤਰੀ ਕੋਈ ਇੱਧਰ ਨੂੰ ਐ ਨੂੰ ਭੱਜ ਕੇ ਇੱਥੇ ਬੋਰੀਆਂ ਭਰ ਲਾ, ਕੋਈ ਉੱਧਰ ਨੂੰ ਪਾਣੀ ਦੇ ਵਿੱਚ ਤੁਰਿਆ ਫਿਰਦਾ, ਕਿਸੇ ਨੂੰ ਇੱਕ ਪਾਣੀ ਦੀ ਬੋਤਲ ਦੇ ਦਿੱਤੀ, ਉਹਦੀ ਵੀਡੀਓ ਬਣਾ ਕੇ ਪੋਸਟ ਕਰ ਦਿੱਤੀ, ਕਿਤੇ ਕਿਸ਼ਤੀ ਤੇ ਜਾਂਦੇ ਨੇ ਤੇ ਰੋਟੀ ਖਾਂਦਿਆਂ ਦੀ ਵੀਡੀਓ ਜਿਹੜੀ ਹੈ ਉਹ ਪਾ ਦਿੱਤੀ, ਅਸੀਂ ਕੰਮ ਬਹੁਤ ਕਰ ਰਹੇ ਹਾਂ। ਯਾਰ, ਮੰਤਰੀ ਦਾ ਕੀ ਕੰਮ ਹੈ ਜਾ ਕੇ ਤੇ ਕਹੀ ਫੜ ਕੇ ਬੋਰੇ ਭਰੇ, ਗਲ ਗਲ ਪਾਣੀਆਂ ਦੇ ਵਿੱਚੋਂ ਉਵੇਂ ਕਮਲਿਆਂ ਵਾਂਗੂ ਤੁਰਿਆ ਫਿਰੇ, ਕਦੀ ਐਂ ਨੂੰ ਭੱਜ ਗਿਆ, ਕਦੀ ਐਂ ਨੂੰ ਭੱਜ ਗਿਆ, ਆਪਣੀ ਵੀਡੀਓ ਬਣਾ ਕੇ ਤੇ ਪੋਸਟ ਕੀਤੀ। ਮੰਤਰੀ ਦਾ ਕੰਮ ਜਿਸ ਲੈਵਲ ਦਾ ਕਰਨਾ ਚਾਹੀਦਾ ਸੀਗਾ, ਉਹਨਾਂ ਨੇ ਉਹ ਨਹੀਂ ਕੀਤਾ ਔਰ ਉਸੇ ਵਜ੍ਹਾ ਕਰਕੇ ਪੰਜਾਬ ਡੁੱਬਿਆ।
ਪੰਜਾਬ ਦੇ ਉਹ ਲੀਡਰ ਜਿਹੜੇ ਕਿ ਆਪਣੀਆਂ ਪੁਰਾਣੀਆਂ ਪਾਰਟੀਆਂ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ, ਉਹ ਇਸ ਕਰਕੇ ਨਹੀਂ ਗਏ ਕਿ ਉਹਨਾਂ ਨੂੰ ਭਾਜਪਾ ਦਾ ਕੰਮ ਵਧੀਆ ਲੱਗਾ। ਉਹ ਇਸ ਕਰਕੇ ਗਏ ਕਿ ਉਹਨਾਂ ਦੀਆਂ ਕੀਤੀਆਂ ਹੋਈਆਂ ਪਿਛਲੀਆਂ ਕਰਤੂਤਾਂ ਦਾ ਡਰ ਦਿਖਾ ਕੇ, ਈਡੀ ਦਾ, ਸੀਬੀਆਈ ਦਾ ਡਰ ਦਿਖਾ ਕੇ ਉਹਨਾਂ ਨੇ ਭਾਜਪਾ ਦੇ ਵਿੱਚ ਇਹਨਾਂ ਨੂੰ ਆਉਣ ਲਈ ਮਜਬੂਰ ਕੀਤਾ। ਤੇ ਹੁਣ ਜਿਹੜੇ ਉਹ ਪਹਿਲਾਂ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਸੀਗੇ ਭਾਜਪਾ ਵਾਲਿਆਂ ਨੂੰ, ਹੁਣ ਉਹੋ ਹੀ ਜਿਹੜੇ ਨੇ ਉਹ ਦੇਖਿਓ ਕੱਲ੍ਹ ਜਦੋਂ ਪੀਐਮ ਆਏਗਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਕਿੱਦਾਂ ਵਾਹ ਵਾਹ ਕਰਨਗੇ ਭਾਜਪਾ ਦੀ। ਉਹੋ ਹੀ ਲੀਡਰ ਕਾਦੀਆਂ ਵਾਲੇ ਹੋ ਗਏ ਤੇ ਆ ਬਿੱਟੂ ਵਰਗੇ ਹੋ ਗਏ ਜਾਂ ਜਾਖੜ ਵਰਗੇ ਹੋ ਗਏ। ਇਹ ਲੋਕ ਉਹ ਨੇ ਜਿਹੜੇ ਪਹਿਲਾਂ ਤਾਂ ਕਹਿੰਦੇ ਸੀਗੇ ਕਿ ਅਸੀਂ ਜੰਮਾਂਗੇ ਮਰਾਂਗੇ ਇਸੇ ਪਾਰਟੀ ਦੇ ਵਿੱਚ, ਜਿਹੜੀ ਕਾਂਗਰਸ ਸਾਡੀ ਮਾਂ ਪਾਰਟੀ। ਤੇ ਜਦੋਂ ਭਾਜਪਾ ਨੇ ਡਰ ਦਿਖਾਇਆ ਤੁਹਾਡੀਆਂ ਕਰਤੂਤਾਂ ਦਾ, ਈਡੀ ਦਾ, ਸੀਬੀਆਈ ਦਾ, ਤੇ ਮੂੰਹ ਚੁੱਕ ਕੇ ਤੇ ਫਿਰ ਕਹਿੰਦੇ ਨਹੀਂ ਜੀ, ਮੋਦੀ ਸਾਹਿਬ ਦੇ ਕੀਤੇ ਹੋਏ ਕੰਮ ਜਿਹੜੇ ਨੇ ਸਾਨੂੰ ਬੜੇ ਪਸੰਦ ਆਏ ਤੇ ਅਸੀਂ ਇਹ ਪਾਰਟੀ ਜੁਆਇਨ ਕੀਤੀ। ਪੰਜਾਬ ਵਾਸੀਓ, ਇਹ ਦੇਖ ਲਿਓ ਕਿ ਜਿਹੜਾ ਬੰਦਾ ਆਪਣੀ ਪਾਰਟੀ ਦਾ ਨਹੀਂ ਬਣਿਆ, ਜਿਸ ਪਾਰਟੀ ਨੇ ਉਹਨੂੰ ਇੱਕ ਆਮ ਇਨਸਾਨ ਤੋਂ ਚੁੱਕ ਕੇ ਇੱਕ ਮੰਤਰੀ ਦੇ ਅਹੁਦੇ ਤੱਕ ਪਹੁੰਚਾਇਆ, ਉਹ ਸਾਡਾ ਤੇ ਬਣੇਗਾ ਹੀ ਕੀ? ਉਹੋ ਜਿਹੇ ਬੰਦਿਆਂ ਨੂੰ ਸਿਰਫ ਆਪਣੀ ਕੁਰਸੀ ਨਾਲ ਮਤਲਬ ਹੈ, ਹੋਰ ਕਿਸੇ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ। ਹਾਲਾਂਕਿ ਸੈਂਟਰ ਗੌਰਮੈਂਟ ਵੀ ਪੂਰਾ ਜ਼ੋਰ ਲਗਾ ਰਹੀ ਹੈ ਕਿ ਕਿਸੇ ਤਰ੍ਹਾਂ ਪੰਜਾਬ ਨੂੰ ਕਬਜ਼ੇ 'ਚ ਕੀਤਾ ਜਾਵੇ, ਪੰਜਾਬ ਦੇ ਉੱਤੇ ਆਪਣੀ ਸਰਕਾਰ ਬਣਾਈ ਜਾਵੇ। ਇਹਨਾਂ ਦੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਕਿਸਾਨ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਪਿੱਛੇ ਜਿਹੇ, ਤੇ ਜੇਕਰ ਇਹਨਾਂ ਦੀ ਸਰਕਾਰ ਬਣ ਗਈ ਤੇ ਫਿਰ ਤਾਂ ਤੁਸੀਂ ਜਾਣਦੇ ਹੋ ਕਿ ਇਹ ਸਾਡੇ ਨਾਲ ਕੀ ਕਰਨਗੇ। ਇਸ ਲਈ ਜਦੋਂ ਵੀ ਵੋਟ ਪਾਓ, ਵੋਟ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੋਚੋ ਕਿ ਤੁਹਾਡੀ ਇਸ ਪਾਈ ਹੋਈ ਵੋਟ ਦਾ ਮੁੱਲ ਜਿਹੜਾ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨਾ ਕਿਤੇ ਤਾਰਦੀਆਂ ਰਹਿਣ, ਕਿਤੇ ਸਾਨੂੰ ਸਾਰੀ ਉਮਰ ਉਹ ਗਾਲਾਂ ਕੱਢਣ। ਹੁਣ ਦੀ ਗੱਲ ਕੀਤੀ ਜਾਏ, ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਪੀਐਮ ਨੇ ਇੱਕ ਵਾਰ ਵੀ ਆਪਣੇ ਮੂੰਹ ਤੋਂ ਬਿਆਨ ਨਹੀਂ ਦਿੱਤਾ, ਕਿਸੇ ਗ੍ਰਹਿ ਮੰਤਰੀ ਨੇ ਇੱਕ ਵਾਰ ਵੀ ਆਪਣੇ ਮੂੰਹ ਤੋਂ ਬਿਆਨ ਨਹੀਂ ਦਿੱਤਾ, ਹਾਲਾਂਕਿ ਉਹ ਇੱਥੋਂ ਹੋ ਕੇ ਮੁੜ ਗਿਆ। ਅਫਗਾਨਿਸਤਾਨ ਦੇ ਵਿੱਚ ਭੂਚਾਲ ਆਇਆ, ਸਭ ਤੋਂ ਪਹਿਲਾਂ ਬਿਆਨ ਉੱਧਰ ਨੂੰ ਦਿੱਤਾ ਗਿਆ ਕਿ ਅਫਗਾਨਿਸਤਾਨ 'ਚ ਭੂਚਾਲ ਆ ਗਿਆ, ਲੋਕ ਮਰੇ ਆ, ਲੁੱਟੇ ਗਏ ਆ, ਉਹਨਾਂ ਲਈ ਮੇਰੀ ਹਮਦਰਦੀ ਹੈ, ਪਰ ਆਪਣੇ ਹੀ ਦੇਸ਼ ਦੇ ਵਸਨੀਕਾਂ ਲਈ ਇਹਦੇ ਕੋਲੇ ਹਮਦਰਦੀ ਨਹੀਂ।
ਇੱਥੋਂ ਤੱਕ ਕਿ ਰਾਹਤ ਸਮੱਗਰੀ ਵੀ ਜਿਹੜੀ ਹੈ ਅਫਗਾਨਿਸਤਾਨ ਨੂੰ ਭੇਜ ਦਿੱਤੀ ਗਈ। 1200 ਕਰੋੜ ਰੁਪਇਆ ਜਿਹੜਾ ਏ ਉਹ ਹਿਮਾਚਲ ਨੂੰ ਦੇ ਦਿੱਤਾ ਗਿਆ। ਇਸੇ ਤਰ੍ਹਾਂ ਉੱਤਰਾਖੰਡ ਨੂੰ ਪੈਕੇਜ ਦੇ ਦਿੱਤਾ ਗਿਆ। ਸਿਰਫ ਜੰਮੂ ਔਰ ਪੰਜਾਬ ਨੂੰ ਕੁਛ ਨਹੀਂ ਦਿੱਤਾ ਗਿਆ। ਅਸੀਂ ਮੰਗਦੇ ਵੀ ਨਹੀਂ, ਅਸੀਂ ਚਾਹੁੰਦੇ ਵੀ ਨਹੀਂ, ਕਿਉਂਕਿ ਸਾਡੇ ਸਿਰ ਤੇ ਉਸ ਕਲਗੀਆਂ ਵਾਲੇ ਦਾ ਹੱਥ ਹੈ। ਬੜੇ ਬੜੇ ਤਗੜੇ ਸਟਾਰ ਨੇ ਸਾਡੇ ਕੋਲੇ, ਕਾਰੋਬਾਰੀ, NRI ਵੀਰ ਸਾਰੇ ਹੈ ਨੇ, ਜਿਨ੍ਹਾਂ ਨੇ ਇੱਕ ਦੂਜੇ ਦੀ ਬਾਂਹ ਫੜਨੀ ਹੈ ਤੇ ਅਸੀਂ ਖੜ੍ਹੇ ਹੋ ਜਾਣਾ। ਹੁਣ ਨਹੀਂ, ਹੋਰ 2 ਸਾਲਾਂ ਨੂੰ, 4 ਸਾਲਾਂ ਨੂੰ ਅਸੀਂ ਫਿਰ ਨਾਰਮਲ ਬਰਾਬਰ ਹੋ ਜਾਣਾ। ਪਰ ਇਹਨਾਂ ਗੌਰਮੈਂਟਾਂ ਦੇ ਕੀਤੇ ਹੋਏ ਕੰਮ ਤੁਸੀਂ ਯਾਦ ਰੱਖਿਓ, ਕਿਤੇ ਭੁੱਲ ਨਾ ਜਾਇਓ। ਅਫਗਾਨਿਸਤਾਨ ਦੇ ਵਿੱਚ ਰਾਹਤ ਸਮੱਗਰੀ ਭੇਜੀ, ਰਾਸ਼ਨ ਭੇਜਿਆ, ਦਵਾਈਆਂ ਭੇਜੀਆਂ, ਸਭ ਕੁਝ ਭੇਜ ਦਿੱਤਾ। ਮੈਂ ਗੌਰਮੈਂਟ ਨੂੰ ਇਹ ਕਹਿਣਾ ਚਾਹੁੰਦਾ, ਤੁਸੀਂ ਅਫਗਾਨਿਸਤਾਨ ਨੂੰ ਹੋਰ ਭੇਜੋ। ਜੇਕਰ ਤੁਹਾਡੇ ਕੋਲੇ ਕਿਸੇ ਚੀਜ਼ ਦੀ ਕਮੀ ਆਉਂਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਅਪੀਲ ਕਰਕੇ ਦੇਖਿਓ, ਸਭ ਕੁਝ ਮਿਲੇਗਾ। ਅਫਗਾਨਿਸਤਾਨ ਲਈ ਪੰਜਾਬ ਚੋਂ ਰਾਸ਼ਨ ਵੀ ਮਿਲੇਗਾ, ਪੰਜਾਬ ਚੋਂ ਪੈਸਾ ਵੀ ਮਿਲੇਗਾ, ਪੰਜਾਬ ਦੇ ਵਿੱਚੋਂ ਅਫਗਾਨਿਸਤਾਨ ਭੇਜਣ ਨੂੰ ਦਵਾਈਆਂ ਵੀ ਮਿਲਣਗੀਆਂ ਤੇ ਪੰਜਾਬ ਦੇ ਵਿੱਚੋਂ ਅਫਗਾਨਿਸਤਾਨ ਨੂੰ ਭੇਜਣ ਨੂੰ ਖੇਤੀ ਲਈ ਬੀਜ ਵੀ ਮਿਲਣਗੇ। ਜੋ ਚਾਹੀਦਾ ਅਫਗਾਨਿਸਤਾਨ ਭੇਜਣ ਨੂੰ, ਉਹ ਸਾਡੀ ਗੌਰਮੈਂਟ ਨੂੰ ਮਿਲੇਗਾ ਪੰਜਾਬ ਦੇ ਵਿੱਚੋਂ, ਪਰ ਇੱਕ ਸ਼ਰਤ ਦੇ ਤੌਰ ਤੇ। ਸ਼ਰਤ ਇਹ ਹੋਵੇਗੀ ਕਿ ਜਿਨ੍ਹਾਂ ਗੱਡੀਆਂ ਦੇ ਉੱਤੇ ਉਹ ਸਮਾਨ ਅਫਗਾਨਿਸਤਾਨ ਦੇ ਵਿੱਚ ਜਾ ਰਿਹਾ ਹੈ, ਉਹ ਤੇ ਭਾਰਤ ਸਰਕਾਰ ਦਾ ਨਹੀਂ, ਬਲਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਹੈਲਪਿੰਗ ਹੈਂਡ ਦੇ ਨਾਮ ਦੀ ਸੰਸਥਾ ਦਾ ਬੈਨਰ ਲੱਗੇਗਾ, ਉਹਦਾ ਨਾਮ ਲਿਖਿਆ ਹੋਏਗਾ। ਬਸ ਇੰਨੀ ਸ਼ਰਤ। ਸਾਡਾ ਇਹ ਕੰਮ ਕਰ ਦਿਓ, ਅਫਗਾਨਿਸਤਾਨ ਲਈ ਪੰਜਾਬ ਦੇ ਵਿੱਚੋਂ ਜੋ ਕੁਛ ਮਰਜ਼ੀ ਲੈ ਜਾਇਓ। ਰਹੀ ਗੱਲ ਪੰਜਾਬ ਦੀ, ਤੇ ਉਹ ਸਰਕਾਰਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ। ਸਾਡੇ ਵੀਰ ਸਾਡੇ ਨਾਲ ਨੇ, NRI ਵੀਰ ਨੇ, ਕਾਰੋਬਾਰੀ ਬੜੇ ਬੜੇ ਤਗੜੇ ਨੇ। ਪੰਜਾਬ ਨੇ ਦਿੱਤਾ ਹੀ ਇਹਨਾਂ ਨੂੰ ਇਸੇ ਕਰਕੇ ਬਹੁਤ ਹੈ ਕਿ ਲੋੜ ਪੈਣ ਦੇ ਉੱਤੇ ਇਹ ਲੋਕ ਜਿਹੜੇ ਨੇ ਵਾਪਸ ਪੰਜਾਬ ਨੂੰ ਦੇ ਸਕਣ, ਔਰ ਉਹ ਦੇ ਰਹੇ ਨੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਨਹੀਂ ਤੇ ਟਰੈਕਟਰਾਂ ਦਾ ਲੰਗਰ ਕਦੀ ਲੱਗਾ ਵੇਖਿਆ? ਅਦਰ ਸਟੇਟ ਦੇ ਵਿੱਚ ਤੁਸੀਂ ਕਿਸੇ ਵੀ ਦੇ ਵਿੱਚ ਚਲੇ ਜਾਓ, ਜੇ ਕਿਤੇ ਕੋਈ ਲੰਗਰ ਲਾਉਂਦਾ ਤੇ ਕਹਿੰਦਾ ਲੰਗਰ ਤਾਂ ਮਿਲੇਗਾ, ਪਹਿਲਾਂ ਜੈ ਸ਼੍ਰੀ ਰਾਮ ਕਹੋ। ਪੰਜਾਬ ਇਸ ਤਰ੍ਹਾਂ ਦਾ ਨਹੀਂ ਹੈ। ਲੰਗਰ ਤਾਂ ਛੱਡੋ, ਲੋਕਾਂ ਨੇ ਟਰੈਕਟਰ ਦੇ ਦਿੱਤੇ, ਲੱਖ ਲੱਖ ਰੁਪਏ ਦੀਆਂ ਮੱਝਾਂ ਜਿਹੜੀਆਂ ਉਹ ਦਿੱਤੀਆਂ, ਗਾਵਾਂ ਦੇ ਰਹੇ ਨੇ। ਉਹ ਇਕੱਲੀਆਂ ਦੇ ਨਹੀਂ ਰਹੇ, ਉਹਨਾਂ ਦਾ ਚਾਰਾ ਨਾਲ ਦੇ ਰਹੇ, ਉਹਨਾਂ ਦੀ ਫੀਡ ਨਾਲ ਦੇ ਰਹੇ ਨੇ। ਅਸੀਂ ਤਾਂ ਇੱਥੇ ਕੁੱਤਾ ਨਹੀਂ ਭੁੱਖਾ ਮਰਨ ਦਿੱਤਾ ਯਾਰ।
ਜਿਹੜੇ ਸਟਰੀਟ ਡੌਗ ਹੁੰਦੇ ਨੇ, ਅਸੀਂ ਤਾਂ ਉਹ ਨਹੀਂ ਭੁੱਖੇ ਮਰਨ ਦਿੱਤੇ, ਉਹਨਾਂ ਨੂੰ ਬ੍ਰੈਡਾਂ ਖਵਾਈਆਂ ਨੇ। ਬੰਦਿਆਂ ਨੇ ਤਾਂ ਭੁੱਖਾ ਮਰਨਾ ਹੀ ਕੀ ਹੈ। ਸੋ ਇੱਕ ਵਾਰੀ ਫਿਰ ਤੋਂ ਮੈਂ ਉਹਨਾਂ ਸਾਰਿਆਂ ਵੀਰਾਂ ਦਾ, ਗਾਇਕਾਂ ਦਾ, ਆਪਣੇ ਸਟਾਰਸ ਦਾ, ਜਿਹੜੇ ਜਾਂ ਕੋਈ ਬਾਲੀਵੁੱਡ ਦੇ ਵਿੱਚ ਨੇ, ਕੋਈ NRI ਵੀਰ ਨੇ ਜਾਂ ਵੱਡੇ ਕਾਰੋਬਾਰੀ ਨੇ, ਉਹਨਾਂ ਸਭ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਔਖੇ ਸਮੇਂ ਦੇ ਵਿੱਚ। ਪਰਮਾਤਮਾ ਤੁਹਾਨੂੰ ਹਰ ਖੁਸ਼ੀ ਦੇਵੇ, ਸਦਾ ਖੁਸ਼ ਰਹੋ, ਆਨੰਦ ਮਾਣੋ ਆਪਣੀ ਜ਼ਿੰਦਗੀ ਦਾ, ਇਸੇ ਤਰ੍ਹਾਂ ਪੰਜਾਬ ਸਿਉਂ ਦੀ ਸੇਵਾ ਕਰਦੇ ਰਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।